ਗੁੱਡ ਮਾਰਨਿੰਗ ਬੱਚਿਓ, ਤੁਹਾਡੇ ਲਈ ਲੈ ਕੇ ਆਏ ਹਾਂ ਪਹਿਲੀ ਕਲਾਸ ਦਾ ਪੰਜਾਬੀ ਦਾ ਪੇਪਰ, ਜੋ ਕਿ ਤੁਹਾਡੇ ਚੌਵੀ ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਆ ਨਾ ਪ੍ਰਾਇਮਰੀ ਕਲਾਸਿਸ ਦੇ। ਸੋ ਉਹਦੇ ਕਰਕੇ ਤੁਹਾਡੀ ਹੈਲਪ ਲਈ ਪੇਪਰ ਬਣਾ ਰਹੇ ਹਾਂ ਆਪਾਂ, ਕਰਦੇ ਹਾਂ ਸੋਲਵ, ਠੀਕ ਹੈ। ਚਲੋ, ਛੋਟੇ ਛੋਟੇ ਬੱਚਿਆਂ ਲਈ ਸਭ ਤੋਂ ਪਹਿਲਾਂ ਆਪਾਂ ਪਹਿਲੀ ਕਲਾਸ ਦੇ ਹੀ ਸੋਲਵ ਕਰਾਂਗੇ, ਓਕੇ। ਆਓ ਦੇਖੀਏ ਕਿੱਦਾਂ ਹੈ। ਪਹਿਲਾ ਕੁਐਸਚਨ ਹੈਗਾ, ਸੇਬ ਦਾ ਰੰਗ ਕਿਹੜਾ ਹੁੰਦਾ ਹੈ? ਹੁਣ ਤੁਹਾਨੂੰ ਪਤਾ ਸੇਬ ਕਿੱਦਾਂ ਦਾ ਹੁੰਦਾ? ਲਾਲ ਰੰਗ ਦਾ। ਦੂਸਰਾ, ਬਿਹਾਰੀ ਮਾਤਰਾ ਵਾਲਾ ਸ਼ਬਦ। ਬਿਹਾਰੀ ਕਿਹੜੀ ਹੈ? ਖੱਖੇ ਬਿਹਾਰੀ ਖੀ ਰਾਰਾ ਖੀਰ। ਨਿੱਕਾ ਜਿਹਾ ਕਾਕਾ ਘਰ ਦਾ ਰਾਖਾ, ਉਹ ਕੀ ਹੁੰਦਾ ਹੈ? ਜਿੰਦਰਾ, ਠੀਕ ਹੈ। ਜਿੰਦਾ ਹੁੰਦਾ ਨਾ ਘਰੇ, ਜਦੋਂ ਆਪਾਂ ਲੋਕ ਲਾਉਂਦੇ ਹਾਂ, ਤਾਲਾ ਜਿਹਨੂੰ ਕਹਿ ਦਿੰਦੇ ਆ। ਅਨਾਰ ਕੀ ਹੁੰਦਾ ਹੈ? ਸਬਜ਼ੀ ਹੁੰਦਾ ਹੈ, ਰੰਗ ਹੁੰਦਾ ਹੈ ਜਾਂ ਫਲ ਜਾਂ ਮਸਾਲਾ? ਫਲ, ਠੀਕ ਹੈ ਬੱਚਿਓ। ਇਸ ਤੋਂ ਅੱਗੇ ਅੱਧਕ ਵਾਲਾ ਸ਼ਬਦ ਚੁਣੋ। ਅੱਧਕ ਕਿਹਦੇ ਉੱਪਰ ਲੱਗਿਆ ਹੋਇਆ ਹੈ? ਇਹਦੇ ਉੱਪਰ, ਅੱਖਰ, ਠੀਕ ਹੈ। ਹਰਨ ਸ਼ਬਦ ਨਾਲ ਸਿਹਾਰੀ ਲਾ ਕੇ ਕਿਹੜਾ ਸ਼ਬਦ ਬਣੇਗਾ? ਆ ਦੇਖੋ, ਸਿਹਾਰੀ ਆ ਹੈ ਨਾ, ਹਿਰਨ ਬਣੇਗਾ। ਕੀ ਬਣੇਗਾ? ਹਿਰਨ। ਮੱਝ ਕੀ ਖਾਂਦੀ ਹੈ? ਰੋਟੀ, ਚਾਰਾ, ਬਰਗਰ ਜਾਂ ਚਾਵਲ? ਚਾਰਾ ਖਾਂਦੀ ਹੈ। ਬਰਗਰ ਤਾਂ ਤੁਸੀਂ ਖਾਂਦੇ ਹੋ। ਨੈਕਸਟ ਸਮ, ਤਸਵੀਰ ਦੇਖ ਕੇ ਸ਼ਬਦ ਚੁਣੋ। ਇਹ ਕਿਹੜਾ ਜਾਨਵਰ ਹੈ? ਕੁੱਤਾ। ਸਭ ਨੂੰ ਪਤਾ ਹੈ ਨਾ, ਦੇਖਿਆ ਸਾਰਿਆਂ ਨੇ। ਨੈਕਸਟ, ਟਰਕ ਸ਼ਬਦ ਨਾਲ ਅਧਕ ਲਗਾ ਕੇ ਕਿਹੜਾ ਸ਼ਬਦ ਬਣੇਗਾ? ਟਰੱਕ। ਕੀ ਬਣੇਗਾ? ਟਰੱਕ। ਅੱਗੇ, ਮੈਡਮ ਜੀ ਨਮਸਤੇ ਸਤਰ ਨੂੰ ਪੂਰੀ ਕਰੋ। ਤੁਸੀਂ ਪੋਇਮ ਪੜ੍ਹੀ ਹੋਵੇਗੀ ਨਾ ਇਹ, ਮੈਡਮ ਜੀ ਨਮਸਤੇ ਸੋਹਣੇ ਸਾਡੇ ਬਸਤੇ, ਇਹਨੂੰ ਟਿਕ ਕਰਨਾ ਹੈ। ਅਗਲਾ, ਤਸਵੀਰ ਦਾ ਸ਼ਬਦ ਨਾਲ ਮਿਲਾਨ ਕਰੋ। ਚਲੋ ਕਰੀਏ। ਪਹਿਲਾ ਕੀ ਹੈ? ਜੀਪ। ਦੂਸਰਾ ਮੁਰਗਾ, ਫਿਰ ਚੂਹਾ, ਫਿਰ ਤੀਰ। ਓਕੇ, ਕ੍ਰੋਸ ਹੀ ਵੱਜ ਜਾਣੇ ਆ, ਲਗਾ ਦਿਓ। ਇਸ ਤੋਂ ਅੱਗੇ ਹੈ ਗਲਤ ਠੀਕ। ਬਿੱਲੀ ਦੇ ਬੱਚੇ ਨੂੰ ਕਤੂਰਾ ਕਹਿੰਦੇ ਹਨ। ਗਲਤ, ਬਲੂੰਗੜਾ ਕਹਿੰਦੇ ਆ। ਗਾਂ ਦੇ ਬੱਚੇ ਨੂੰ ਬੱਛਾ ਕਹਿੰਦੇ ਹਨ। ਸਹੀ ਹੈ। ਕੁੱਤੀ ਦੇ ਬੱਚੇ ਨੂੰ ਕਤੂਰਾ ਕਹਿੰਦੇ ਹਨ, ਇਹ ਵੀ ਸਹੀ ਹੈ। ਭੇਡ ਦੇ ਬੱਚੇ ਨੂੰ ਮੇਮਣਾ ਕਹਿੰਦੇ ਹਨ। ਗਲਤ, ਬੱਕਰੀ ਦੇ ਬੱਚੇ ਨੂੰ ਮੇਮਣਾ ਕਹਿੰਦੇ ਆ। ਠੀਕ ਹੈ ਬੱਚਿਓ। ਨੈਕਸਟ, ਦੀਵਾਲੀ ਦਾ ਦਿਨ ਸੀ। ਇਹਨੂੰ ਮੈਂ ਵੱਡਾ ਕਰਦੀ ਹਾਂ, ਫਿਰ ਸਹੀ ਤਰੀਕੇ ਨਾਲ ਲਿਖਿਆ ਜਾਏਗਾ। ਹਾਂਜੀ, ਦੀਵਾਲੀ ਦਾ ਦਿਨ, ਆਹ ਬਲੈਂਕਸ ਆਏਗੀ, ਇੱਥੇ ਲਿਖ ਦੇਣਾ ਤੁਸੀਂ ਦਿਨ, ਠੀਕ ਹੈ। ਦਾਦਾ ਜੀ ਸਾਨੂੰ ਡੈਸ਼ ਲੈ ਕੇ ਗਏ। ਕਿੱਥੇ ਲੈ ਕੇ ਗਏ? ਬਾਜ਼ਾਰ, ਬਾਜ਼ਾਰ। ਦੁਕਾਨਾਂ ਉੱਤੇ ਬਹੁਤ ਡੈਸ਼ ਸੀ, ਭੀੜ।
ਇਸ ਤੋਂ ਅੱਗੇ ਹੈ, ਅਸੀਂ ਰਾਤ ਨੂੰ ਦੀਪਮਾਲਾ ਕੀਤੀ। ਨੈਕਸਟ ਵਾਲੀ ਦੀਪ ਮਾਲਾ। ਠੀਕ ਹੈ ਬੱਚਿਓ, ਆਹੀ ਬਲੈਂਕਸ ਨੇ, ਇਹਨਾਂ ਤੋਂ ਦੇਖ ਕੇ ਭਰ ਦੇਣੀਆਂ ਨੇ। ਆ ਪਹਿਲੀ, ਆ ਦੂਜੀ, ਤੀਜੀ, ਚੌਥੀ। ਠੀਕ ਹੈ, ਹਾਂਜੀ, ਖਤਮ। ਬਸ ਇੰਨਾ ਹੀ ਹੈ ਇਹ ਪੰਜਾਬੀ ਦਾ ਪੇਪਰ। ਬਹੁਤ ਸੌਖਾ ਹੈ, ਛੋਟਾ ਜਿਹਾ ਹੀ ਹੈ। ਸੋ ਇਹਨੂੰ ਕਰ ਲਿਓ ਚੰਗੀ ਤਰ੍ਹਾਂ, ਦੋ ਤਿੰਨ ਵਾਰ ਵੀਡੀਓ ਦੇਖੋਗੇ ਤਾਂ ਤੁਹਾਨੂੰ ਕਲੀਅਰ ਹੋ ਜਾਏਗਾ ਤੇ ਇਹਨੂੰ ਚੰਗੀ ਤਰ੍ਹਾਂ ਕਰਿਓ। ਅਗਰ ਪੀਡੀਐਫ ਚਾਹੀਦੀ ਹੋਈ, then Telegram channel join ਕਰੋ, ਪੀਡੀਐਫ ਤੁਹਾਨੂੰ ਉੱਥੇ ਮਿਲੂਗੀ ਤੇ ਪ੍ਰਿੰਟ ਆਊਟ ਕਢਾ ਕੇ ਤੁਸੀਂ ਇਹਨੂੰ ਸੋਲਵ ਕਰ ਸਕਦੇ ਹੋ ਤੇ ਅੱਛੀ ਤਰ੍ਹਾਂ ਪ੍ਰੈਕਟਿਸ ਕਰ ਸਕਦੇ ਹੋ। ਤੇ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ ਆਪਣੇ ਫਰੈਂਡਸ ਨਾਲ। Okay, thank you so much for watching.